ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਖਬਰ ਮੇਰੇ ਰਾਦੇ ਮੋੜ ਪੁਲਿਸ ਨੂੰ ਉਸ ਟਾਈਮ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਉਹਨਾਂ ਨੇ ਦੋ ਨਸ਼ਾ ਤਸਕਰਾਂ ਨੂੰ ਭਾਰੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਮਾਨਯੋਗ ਡੀਐਸਪੀ ਮੋੜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਇਹ ਅੱਜ ਮਿਤੀ 21 ਦੋ 2025 ਨੂੰ ਨਸ਼ਾ ਸ਼ਰੌਕ ਕਮੇਟੀ ਦੇ ਮੈਂਬਰਸ ਹੋ ਸੀਰਾ ਢੱਲੋਂ ਅਤੇ ਲਖਵੀਰ ਸਿੰਘ ਵਾਸੀਆਂ ਨੂੰ ਜੋਗਾ ਇਹਨਾਂ ਦੀ ਮਦਦ ਦੇ ਨਾਲ ਸਾਡੀ ਪੁਲਿਸ ਪਾਰਟੀ ਜੀ ਦੇ ਵਿੱਚ ਸਬ ਇੰਸਪੈਕਟਰ ਸਕੰਦਰ ਸਿੰਘ ਐਸੇ ਜਸਵੀਰ ਸਿੰਘ ਅਤੇ ਦੂਸਰੀ ਪੁਲਿਸ ਪਾਰਟੀ ਦੀ ਮਦਦ ਨਾਲ ਇਹਨਾਂ ਨੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਸੀਗਾ ਜਿਨ੍ਹਾਂ ਇਤਲਾਸ਼ੀ ਕਰਨ ਤੇ ਉਹਨਾਂ ਕੋਲੋਂ 184 ਪੱਤੇ ਡਰਾਮਾਡੋਲ ਸੰਕਤੀ ਪੱਤੇ ਜਿਹੜੇ ਐਲਫਰਾਜੋਲਮ ਦੇ ਤੇ 46 ਪੱਤੇ ਸਿਗਨੇਚਰ ਕੈਪਸੂਲਾਂ ਦੇ ਇਦੇ ਵਿੱਚ ਕੁੱਲ 1840 ਗੋਲੀਆਂ ਟਰਾਮਾਡੋਲ 555 ਗੋਲੀਆਂ ਅਲਫਾ ਜੋਲਮ ਤੇ 690 ਕੈਪਸੂਲ ਸਿਗਨੇਚਰ ਦੇ ਬਰਾਮਦ ਕੀਤੇ ਗਏ ਸਮੇਤ ਇੱਕ ਮੋਟਰਸਾਈਕਲ ਦੇ ਜੋ ਇਹ ਦੋ ਦੋਸ਼ੀਏ ਗਏ ਜਿਨ੍ਹਾਂ ਦੇ ਵਿੱਚੋਂ ਗੁਰਤੇਜ ਸਿੰਘ ਉਰਫ ਬੱਗੜ ਪੁੱਤਰ ਰਾਮ ਸਿੰਘ ਤੇ ਵਿੰਦਰ ਸਿੰਘ ਪੁੱਤਰ ਹਾਕਮ ਸਿੰਘ ਵਾਸੀਆਂ ਘੁੰਮਣ ਕਲਾਂ ਦੇ ਇਹ ਨਸ਼ੇ ਦੀ ਸਪਲਾਈ ਲੈ ਕੇ ਆ ਰਹੇ ਸੀਗੇ ਇਹਨਾਂ ਨੂੰ ਰਸਤੇ ਦੇ ਵਿੱਚ ਕਾਬੂ ਕਰਕੇ ਇੰਨਾ ਤੋਂ ਇਹ ਨਸ਼ੇਲੀਆਂ ਗੋਲੀਆਂ ਤੇਰੀਆਂ ਪ੍ਰਾਪਤ ਕੀਤੀਆਂ ਤੇ ਇਹਦੇ ਸਬੰਧੀ ਮੁਕੱਦਮਾ ਨੰਬਰ 11 ਮਿਤੀ 21/25 ਅਤੇ ਹਿੰਦਰਾ ਬਾਈਕਾਟ 85 ਐਨਡੀਪੀਐਸ ਐਕਟ ਅਤੇ 223 ਬੀਐਨਐਸ थाना ਮੌੜ ਦਰਜ ਕੀਤਾ ਗਿਆ ਹੈ ਇਹਨਾਂ ਨੂੰ ਫਿਲਮ ਬੰਚੇਸਾ ਇੰਨਾ ਜੋ ਜਿਹੜਾ ਇੱਕ ਗੁਰਦੇਵ ਸਿੰਘ ਬੱਗੜਾ ਇਹਦੇ ਉੱਤੇ ਪਹਿਲਾਂ ਥਾਣਾ ਸਿਟੀ 2 ਮਾਨਸਾ ਦੇ ਵਿੱਚ ਇੱਕ ਨਸ਼ੇ ਦਾ ਮੁਕੱਦਮਾ ਦਰਜਾ ਦੇ ਜਿਹੜਾ ਦੂਸਰਾ ਆਦਮੀ ਆ ਉਹਦੇ ਹਜੇ ਕੋਈ ਸਾਹਮਣੇ ਉਹਦੀ ਗੱਲ ਨਹੀਂ ਆਈ ਪਈ ਪਹਿਲਾ ਮੁਕੱਦਮਾ ਦਰਜ ਹੋਏ